ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ABN ਦੇ ਜ਼ਰੀਏ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ। ਆਪਾਂ ਅੱਜ ਗੱਲ ਕਰਾਂਗੇ ਰਾਜਨੀਤੀ ਬਾਰੇ। ਜੀ ਨਮਸਕਾਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ ਅਬਰੋਲ ਸਾਹਿਬ, ਬਹੁਤ ਬਹੁਤ ਧੰਨਵਾਦ। ABN news ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਇਸ ਮੰਚ ਤੇ ਬੋਲਣ ਦਾ ਮੌਕਾ ਦਿੱਤਾ। ਇਹ ਦਵਿੰਦਰ ਘੁਬਾਇਆ ਕਾਂਗਰਸ ਦੀ ਟਿਕਟ ਲੈ ਕੇ ਆ ਗਏ। ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਦੇ ਐਮਪੀ ਸੀ। ਜਿਹੜੀ ਮੈਂ ਤੁਹਾਨੂੰ ਅੱਗੇ ਕਿਹਾ ਵੀ ਇੱਕ ਸ਼ੋਹਰਤ, ਇੱਕ ਟੋਰ, ਇੱਕ ਰੁਤਬਾ ਕੋਈ ਨਹੀਂ ਛੱਡਣਾ ਚਾਹੁੰਦਾ ਅੱਜ ਦੇ ਟਾਈਮ 'ਚ। ਗੋਲਡੀ ਕੰਬੋਜ ਨੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਿਆ, 8000 ਵੋਟ ਲਈ, ਰਮਿੰਦਰ ਆਵਲਾ ਦੇ ਖਿਲਾਫ ਇਲੈਕਸ਼ਨ ਲੜਿਆ, ਉਹਨੂੰ ਦੁਬਾਰਾ ਪਾਰਟੀ ਨੇ ਟਿਕਟ ਦਿੱਤੀ, ਉਹ ਜਿੱਤ ਗਿਆ। ਪਰ ਗੋਲਡੀ ਕੰਬੋਜ ਤੋਂ ਪਰਿਵਾਰ ਨਹੀਂ ਸੰਭਾਲਿਆ ਗਿਆ। ਉਹਦੇ ਫਾਦਰ ਸਾਹਿਬ ਦੇ ਉਹਨਾਂ ਨੇ, ਮੈਂ ਕਿਹਾ ਪਰ ਦੁਨੀਆ 'ਚ ਪਹਿਲੀ ਵਾਰ ਹੋਇਆ ਹੋਊਗਾ ਕਿਸੇ ਪੁੱਤਰ ਨੇ ਆਪਦੇ ਪਿਓ ਨੂੰ ਘਰ ਤੋਂ ਬੇਦਖਲੀ ਦਿੱਤੀ ਵੀ ਮੇਰਾ ਮੇਰੇ ਪਿਤਾ ਜੀ ਨਾਲ ਕੋਈ ਸੰਬੰਧ ਨਹੀਂ ਹੈ। ਉਹ ਪਹਿਲਾਂ ਹੀ ਕਹਿਣੇ ਤੋਂ ਬਾਹਰ ਚੱਲਦੇ ਨੇ ਤੇ ਉਹਨਾਂ ਦਾ ਆਪਦੀ ਸੋਚ ਹੈ, ਆਪਦੀ ਥਿੰਕਿੰਗ ਹੈ ਵੀ ਉਹਨਾਂ ਨੇ ਬਸਪਾ ਤੋਂ ਟਿਕਟ ਲੈ ਲਈ ਤੇ ਆਪਦਾ ਇਲੈਕਸ਼ਨ ਲੜ ਰਹੇ ਨੇ। ਇਹ ਦਵਿੰਦਰ ਸਿੰਘ ਘੁਬਾਇਆ ਮੌਜੂਦਾ ਐਮਐਲਏ ਸੀ ਫਾਜ਼ਿਲਕਾ ਦੇ, ਉਹਨਾਂ ਦੇ ਪਿਤਾ ਜੀ 35,000 ਦੀ ਲੀਡ ਤੋਂ ਇੱਥੇ ਹਾਰੇ। ਮਾਰਜਨ ਜਿਹੜਾ ਸੀ 35,000 ਦਾ ਸੀ ਸੁਖਬੀਰ ਸਿੰਘ ਬਾਦਲ ਤੇ ਦਵਿੰਦਰ ਘੁਬਾਇਆ ਫਾਜ਼ਿਲਕਾ ਦਾ। ਟੋਟਲ ਤਾਂ ਆਪਾਂ ਅੱਗੇ ਡਿਸਕਸ ਕਰ ਹੀ ਲਿਆ 1,99,000 ਦਾ। ਇਹ ਪਹਿਲਾ ਕੰਸ ਪਿਤਾ ਹੋਇਆ ਜਿਹੜਾ ਆਪਦੇ ਪੁੱਤਰ ਦੀ ਬਰਬਾਦੀ ਆਪਦੇ ਹੱਥ ਨਾਲ ਲਿਖੀ ਜਾਂਦਾ।
ਕੰਸ ਤਾਂ ਮਾਮਾ ਗਿਣਿਆ ਜਾਂਦਾ ਹੈ।
ਕੰਸ ਮਾਮਾ ਗਿਣਿਆ ਜਾਂਦਾ, ਕੰਸ ਜ਼ਰੂਰੀ ਤਾਂ ਨਹੀਂ, ਆਪਾਂ ਐਗਜ਼ਾਮਪਲ ਦੇਣੀ ਹੈ ਵੀ ਪਹਿਲਾ ਪਿਓ ਹੈ ਜਿਹਨੇ ਆਪਦੇ ਪੁੱਤਰ ਦੀ ਬਰਬਾਦੀ ਲਿਖਤੀ। ਜੇ ਸ਼ੇਰ ਸਿੰਘ ਘੁਬਾਇਆ ਦਵਿੰਦਰ ਘੁਬਾਇਆ ਦੇ ਇੰਟਰਫੇਅਰ ਕਰਨਾ ਬੰਦ ਕਰ ਦੇਣ। ਆਪਣੀ ਪਹਿਲੀ ਵੀ ਪਿਛਲੀ ਵੀ ਇੰਟਰਵਿਊ, ਤੁਹਾਡੇ ਲਾਸਟ ਇੰਟਰਵਿਊ 'ਚ ਮੈਂ ਕਿਹਾ ਸੀ, ਜਦੋਂ ਆਪਾਂ ਇੰਟਰਵਿਊ ਕੀਤੀ ਸੀ ਉਦੋਂ ਇਲੈਕਸ਼ਨ ਚੱਲ ਰਹੇ ਸੀਗੇ ਵਿਧਾਨ ਸਭਾ ਦੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਪਹਿਲਾ ਪਿਤਾ ਹੈ ਸ਼ੇਰ ਸਿੰਘ ਘੁਬਾਇਆ ਲਾਧੂਕਾ ਤੋਂ ਵਾਪਸ ਮੁੜ ਜਾਂਦਾ, ਅੱਗੇ ਨਾ ਆਉਂਦਾ, ਦਵਿੰਦਰ ਘੁਬਾਇਆ ਕਦੇ ਇਲੈਕਸ਼ਨ ਨਹੀਂ ਸੀ ਹਾਰਦਾ।
ਪਰ ਜੇਕਰ ਹੁਣ ਗੱਲ ਕੀਤੀ ਜਾਵੇ, ਹੁਣ ਤਾਂ ਸ਼ੇਰ ਸਿੰਘ ਘੁਬਾਇਆ ਲੜ
ਹੁਣ ਵੀ ਹੁਣ ਮੈਂ ਤੁਹਾਨੂੰ ਦੱਸਦਾ, ਜਿੱਥੇ ਤੱਕ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਤੁਸੀਂ ਗੱਲ ਕਰ ਲੈਂਦੇ ਹੋ, ਪਤਾ ਲੱਗਿਆ ਹੈ ਵੀ ਕਾਂਗਰਸ ਪਾਰਟੀ ਨੇ ਸ਼ੇਰ ਸਿੰਘ ਘੁਬਾਇਆ ਨੂੰ ਨੋਮੀਨੇਟ ਹੀ ਨਹੀਂ ਕੀਤਾ ਵੀ ਇਹਨੂੰ ਟਿਕਟ ਦਿੱਤੀ ਜਾਵੇ। ਉਹਨਾਂ ਨੇ ਦਵਿੰਦਰ ਘੁਬਾਇਆ ਐਜ਼ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਨੋਮੀਨੇਟ ਕੀਤਾ ਵੀ ਦਵਿੰਦਰ ਘੁਬਾਇਆ ਸੀਟ ਜਿੱਤ ਵੀ ਸਕਦੇ ਆ ਤੇ ਸ਼ੇਰ ਸਿੰਘ ਘੁਬਾਇਆ ਤੋਂ ਕਿਤੇ ਜ਼ਿਆਦਾ ਸਟਰੋਂਗ ਕੈਂਡੀਡੇਟ ਨੇ। ਅੱਜ ਹੁਣ ਉਹ ਟਿਕਟ ਲੈ ਕੇ ਆ ਗਏ ਨੇ। ਮੈਨੂੰ ਨਹੀਂ ਲੱਗਦਾ ਉਹ ਇੱਥੋਂ ਦੀ ਆਪਣੇ ਸੀਟ ਕੱਢਣਗੇ। ਵੇਖੋ ਜੀ, ਬਰਾਦਰੀ, ਤੁਸੀਂ ਕਿਸੇ ਹੋਰ ਬਰਾਦਰੀ ਤੋਂ, ਮੈਂ ਕਿਸੇ ਹੋਰ ਬਰਾਦਰੀ ਤੋਂ, ਤੁਹਾਡੇ ਅੰਦਰ ਤੇ ਮੇਰੇ ਅੰਦਰ ਖੂਨ ਤਾਂ ਇੱਕ ਹੀ ਹੈ। ਸਾਹ ਆਪਾਂ ਇੱਕੋ ਹੀ ਹਵਾ ਦਾ ਲੈ ਰਹੇ ਹਾਂ, ਜਿਹਨੂੰ ਆਪਾਂ ਦੂਸ਼ਿਤ ਕਰ ਰਹੇ ਹਾਂ, ਆਪਾਂ ਪੌਦੇ ਨਹੀਂ ਲਾ ਰਹੇ, ਆਪਾਂ ਕੱਟੀ ਜਾ ਰਹੇ ਹਾਂ। ਸਾਹ ਤਾਂ ਆਪਾਂ ਉੱਥੋਂ ਹੀ ਲੈ ਰਹੇ ਹਾਂ, ਰੋਟੀ ਵੀ ਆਪਾਂ ਉਹੀ ਖਾ ਰਹੇ ਹਾਂ ਤੇ ਪਾਣੀ ਵੀ ਆਪਾਂ ਇੱਕੋ ਧਰਤੀ ਦਾ ਪੀ। ਮੈਂ ਜਨਤਾ ਤੋਂ ਵੀ ਪੁੱਛਣਾ ਚਾਹੁੰਦਾ ਵੀ ਸ਼ੇਰ ਸਿੰਘ ਘੁਬਾਇਆ ਨੇ ਬਰਾਦਰੀ ਵਾਸਤੇ ਕੀ ਕੀਤਾ? ਮੈਂ ਇਸ ਬਰਾਦਰੀ ਤੋਂ ਬਿਲੋਂਗ ਨਹੀਂ ਕਰਦਾ।
ਬਿਲਕੁਲ।
ਮੇਰੇ 'ਚ ਕੀ ਕਮੀ ਸੀ? 4 ਸਾਲ ਮੈਂ ਇਹਨਾਂ ਦੀ ਸੇਵਾ ਕੀਤੀ, ਮੈਂ ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ।
ਬਿਲਕੁਲ।
ਮੇਰੇ 'ਚ ਕੀ ਕਮੀ ਸੀ ਜਾਂ ਹੋਰ ਬਰਾਦਰੀ ਦੇ ਲੋਕਾਂ 'ਚ ਕੀ ਕਮੀ ਸੀ? ਜਦੋਂ ਵੋਟ ਲੈਣ ਦਾ ਟਾਈਮ ਆਉਂਦਾ, ਉਦੋਂ ਤਾਂ ਦੇਖਿਆ ਜਾਂਦਾ ਵੀ ਮੈਂ ਬਰਾਦਰੀ ਦਾ, ਮੈਂ ਰਾਏ ਸਿੱਖ ਬਰਾਦਰੀ ਚੋਂ ਆ, ਮੈਨੂੰ ਵੋਟ ਪਾਓ, ਹਨਾ? ਤੇ ਜਦੋਂ ਟਾਈਮ ਆਉਂਦਾ ਫਲ ਦੇਣ ਦਾ, ਉਦੋਂ ਕੀ ਹੋ ਜਾਂਦਾ? ਨਹੀਂ ਜੀ, ਐਵੇਂ ਬਰਾਦਰੀਵਾਦ ਫੈਲਾਇਆ ਤੁਸੀਂ, ਸਭ ਕੁਝ ਆਪ ਦੇ ਅੰਦਰ ਕਰਕੇ ਬਹਿ ਜਾਂਦੇ ਆ। ਪਿਛਲੇ ਦਿਨੀ ਜਦੋਂ ਮੈਂ ਇਲੈਕਸ਼ਨ ਲੜਿਆ, ਸਭ ਨੂੰ ਪਤਾ ਵੀ ਮੈਂ ਕਿਵੇਂ ਜਿੱਤਿਆ।
ਗਿਣਤੀ 6 ਵੋਟਾਂ ਤੁਹਾਨੂੰ ਮੈਂ ਘੱਟ ਪਈਆਂ।
6 ਵੋਟਾਂ ਤੋਂ ਮੈਂ ਹਾਰਿਆ। ਬੂਥ ਕੈਪਚਰਿੰਗ ਹੋਈ ਮੇਰੀ, 10 ਵਜੇ ਬੂਥ ਕੈਪਚਰ ਕਰ ਲਿਆ। 10 ਵਜੇ ਤੋਂ ਲੈ ਕੇ 4 ਵਜੇ ਤੱਕ ਤੁਸੀਂ ਵੋਟਾਂ ਪਾਈਆਂ, ਮੈਂ 6 ਵੋਟਾਂ ਤੋਂ ਹਾਰਿਆ। ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੀ ਉਪਲਬਧੀ ਕੀ ਸੀ ਉਹਦੇ 'ਚ? ਮੈਂ 6 ਵੋਟਾਂ ਤੋਂ ਹਾਰਦਾ। ਅਬਰੋਲ ਸਾਹਿਬ, ਇੱਕ ਐਮਐਲਏ, ਇੱਕ ਐਮਪੀ, ਜਦੋਂ ਉਹ ਇੱਕ ਬੂਥ ਤੇ ਆ ਕੇ ਪਰਸਨਲੀ ਬਹਿ ਜਾਣ, ਉਹ ਕਹਿਣ ਵੀ ਸਾਡੇ 25 ਦੇ 25 ਵਾਰਡਾਂ ਚੋਂ ਅਸੀਂ 24 ਹਾਰ ਜਾਈਏ, ਸਾਨੂੰ ਕੋਈ ਮਤਲਬ ਨਹੀਂ। ਜੇ ਸੁਰਿੰਦਰ ਘੋਗਾ ਇੱਥੋਂ ਇਲੈਕਸ਼ਨ ਜਿੱਤ ਗਿਆ ਸੀ, ਫਾਜ਼ਿਲਕਾ 'ਚ ਵੜਨ ਜੋਗੇ ਨਹੀਂ ਰਹਿੰਦੇ। ਹਾਲਾਂਕਿ ਮੈਂ ਆਜ਼ਾਦ ਕੈਂਡੀਡੇਟ ਸੀ, ਮੈਂ ਆਜ਼ਾਦ ਇਲੈਕਸ਼ਨ ਲੜਿਆ, ਮੈਨੂੰ ਉਹਨਾਂ ਨੇ ਟਿਕਟ ਕਹਿ ਕੇ ਜਿਹੜਾ ਇੱਕ ਡਿਸਿਪਲਨ, ਦਲਬੀਰ ਗੋਲਡੀ ਤੇ ਤੁਸੀਂ ਸੁਣਿਆ ਹੋਣਾ ਵੀ ਮੈਂ ਮੇਰੀ ਵਾਈਫ ਸਿਮਰਨ ਤੇ ਆਪਦਾ ਡਿਸਿਪਲਨ 50-50,000 ਮੈਂ, ਹਾਂ, ਜਮ੍ਹਾਂ ਕਰਾ ਕੇ ਆਇਆ। ਨੋਮੀਨੇਸ਼ਨ ਨੂੰ ਕਾਂਗਰਸ ਪਾਰਟੀ ਡਿਸਿਪਲਨ ਲੈਂਦੇ ਆ ਕਿ ਤੁਸੀਂ ਡਿਸਿਪਲਨ ਨਹੀਂ ਤੋੜੋਗੇ, ਡਰਾਫਟ ਲੈਂਦੇ ਆ। ਮੈਂ ਆਪਦਾ 10,000 ਦਾ ਡਿਸਿਪਲਨ ਡਰਾਫਟ ਦਿੱਤਾ ਇਹਨਾਂ ਨੂੰ।
ਬਿਲਕੁਲ, ਜੇ ਗੱਲ ਕੀਤੀ ਜਾਵੇ, ਤੁਸੀਂ ਕਹਿੰਦੇ ਹੋ ਵੀ ਬਰਾਦਰੀਵਾਦ ਤੋਂ ਉੱਤੇ ਉੱਠ ਕੇ, ਅਸੀਂ ਵੀ ਬਰਾਦਰੀਵਾਦ ਨਹੀਂ ਫੈਲਾਉਂਦੇ, ਬਰਾਦਰੀਵਾਦ ਤੋਂ ਉੱਤੇ ਉੱਠ ਕੇ ਗੱਲ ਕਰਦੇ ਹਾਂ, ਪਰ ਇਹ ਕਿਹਾ ਜਾਂਦਾ ਹੈ ਵੀ ਰਾਏ ਸਿੱਖ ਬਰਾਦਰੀ ਇੱਕ ਵੱਡੀ ਵੋਟ ਰੱਖਦੀ ਹੈ ਤੇ ਰਾਏ ਸਿੱਖ ਬਰਾਦਰੀ ਸ਼ੇਰ ਸਿੰਘ ਘੁਬਾਇਆ ਜੀ ਦੇ ਨਾਲ ਹੈ, ਪਰ ਫੌਜੀ ਅੰਗਰੇਜ਼ ਸਿੰਘ ਵੜਵਾਲ ਵੱਲੋਂ ਵੀ ਆ ਕੇ ਫਿਰੋਜ਼ਪੁਰ ਤੋਂ, ਉਹ ਵੀ ਰਾਏ ਸਿੱਖ ਬਰਾਦਰੀ ਤੋਂ ਨੇ, ਨੋਮੀਨੇਸ਼ਨ ਕੀਤਾ ਗਿਆ, ਉਹਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਫੌਜੀ ਜਿਹੜੇ ਖੜੇ ਆ, ਅੰਗਰੇਜ਼ ਸਿੰਘ ਵਾਰਵਲ ਖੜੇ ਨੇ, ਮੈਨੂੰ ਲੱਗਦਾ ਉਹਨਾਂ ਦਾ ਵਧੀਆ ਹੁੰਗਾਰਾ ਹੈ, ਉਹ ਵਧੀਆ ਕਰ ਰਹੇ ਹੈ। ਸ਼ੇਰ ਸਿੰਘ ਘੁਬਾਏ ਨੇ ਜੇ ਕੁਝ ਕੀਤਾ ਤਾਂ ਬਰਾਦਰੀ ਨੂੰ ਤੋੜਿਆ, ਬਰਾਦਰੀ ਦੇ ਲੋਕਾਂ ਤੇ ਪਰਚੇ ਕਰਾਏ ਹੈ, ਬਦਲੀਆਂ ਕਰਾਈਆਂ, ਲੋਕਾਂ ਦੇ ਨੁਕਸਾਨ ਕੀਤੇ ਹੈ। ਮੈਂ ਉਸੇ ਗੱਲ ਤੇ ਆਇਆ ਨਾ, ਮੇਰੇ 'ਚ ਕੀ ਕਮੀ ਸੀ? ਮੇਰੇ ਤੇ ਕੋਈ ਐਲੀਗੇਸ਼ਨ ਨਹੀਂ, ਕੋਈ ਕਰਪਸ਼ਨ ਦਾ ਨਹੀਂ, ਮੈਂ ਕਿਸੇ ਦਾ ਕੁਝ ਚੰਗਾ ਮਾੜਾ ਨਹੀਂ ਕੀਤਾ, ਮੈਂ ਲੋਕਾਂ ਦੀ ਸੇਵਾ ਕੀਤੀ ਹੈ ਤੇ ਮੈਨੂੰ ਸੇਵਾ ਦਾ ਨਤੀਜਾ ਤੁਹਾਨੂੰ ਪਤਾ ਕੀ ਮਿਲਿਆ। ਦੇਖੋ ਜੀ, ਇਹ ਤਾਂ ਲੋਕਾਂ ਦਾ ਪਿਆਰ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਮੈਂ ਤੁਰਿਆ ਪਿੰਡਾਂ ਦੇ ਵਿੱਚ। ਇਲੈਕਸ਼ਨ ਲੜਨਾ ਨਾ ਲੜਨਾ ਉਹ ਇੱਕ ਵੱਖਰੀ ਗੱਲ ਹੈ, ਇੱਕ ਲੋਕਤੰਤਰਿਕ ਅਧਿਕਾਰ ਹੈ, ਡੈਮੋਕ੍ਰੈਟਿਕ ਰਾਈਟ ਹੈ ਆਪਣੇ ਕੋਲੇ, ਆਪਾਂ ਕਿਤੋਂ ਵੀ ਨੋਮੀਨੇਸ਼ਨ ਫਾਈਲ ਕਰ ਸਕਦੇ ਹਾਂ, ਆਪਾਂ ਇਲੈਕਸ਼ਨ ਲੜ ਸਕਦੇ ਹਾਂ। ਮੈਂ ਤਾਂ ਸਿਰਫ ਲੋਕਾਂ ਦੇ ਵਿੱਚ ਜਾ ਕੇ ਵਿਚਾਰ ਲੈ ਰਿਹਾ ਵੀ ਜੇ ਵਾਕਈ ਸ਼ੇਰ ਸਿੰਘ ਇੱਕ ਵਧੀਆ ਕੈਂਡੀਡੇਟ ਹੈ, ਸ਼ੇਰ ਸਿੰਘ ਨੂੰ ਵੋਟ ਪੈਣੀ ਚਾਹੀਦੀ ਹੈ ਕਿ ਨਹੀਂ ਪੈਣੀ ਚਾਹੀਦੀ? ਜਾਂ ਉਸ ਤੋਂ ਇਲਾਵਾ ਜੇ ਕੋਈ ਉੱਠਦਾ ਹੈ, ਜਿਵੇਂ ਤੁਸੀਂ ਅੰਗਰੇਜ਼ ਸਿੰਘ ਦੀ ਗੱਲ ਕੀਤੀ, ਫੌਜੀ ਸਾਹਿਬ ਦੀ, ਜੇ ਉਹ ਉੱਠੇ ਹੋਏ ਨੇ, ਲੋਕ ਉਹਨਾਂ ਨੂੰ ਵੋਟਾਂ ਪਾ ਰਹੇ ਨੇ ਕਿ ਨਹੀਂ ਪਾ ਰਹੇ? ਲੋਕਾਂ ਦੇ ਮਨਾਂ 'ਚ ਨਾ ਇੱਕ ਥਿੰਕ ਹੈ ਵੀ ਸੋਚ ਵਿੱਚ ਨੇ ਲੋਕ ਵੀ ਇਹਦੇ ਕੋਲ ਪਾਰਟੀ ਦੀ ਟਿਕਟ ਨਹੀਂ, ਆਜ਼ਾਦ ਲੜ ਰਿਹਾ। ਮੈਨੂੰ ਇਸ ਚੀਜ਼ ਦਾ ਫੇਸ ਕਰਨਾ ਪੈ ਰਿਹਾ। ਮੈਂ ਜਾਣਾ ਲੋਕਾਂ ਦੇ ਕੋਲੇ, ਮੈਂ ਇਹ ਨਹੀਂ ਕਹਿੰਦਾ ਮੈਂ ਇਲੈਕਸ਼ਨ ਲੜ ਰਿਹਾ, ਮੈਂ ਸਿਰਫ ਸਲਾਹ ਕਰਨ ਜਾਣਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ।
ਇਲੈਕਸ਼ਨ ਦਾ ਦਾਅਵਾ ਕਰ ਰਹੇ ਹੋ?
ਦਾਅਵਾ ਲਾ ਲਓ, ਮੈਂ ਇੱਕ ਸਲਾਹ ਕਰਨ ਜਾਣਾ ਵੀ ਆਪਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਕਿ ਨਹੀਂ ਲੜਨਾ ਚਾਹੀਦਾ। ਜੇ ਲੜਨਾ ਚਾਹੀਦਾ ਤਾਂ ਮੁੱਦੇ ਕੀ ਹੋਣੇ ਚਾਹੀਦੇ? ਜੇ ਇਹ ਇਲੈਕਸ਼ਨ ਲੜਦੇ ਨੇ ਤਾਂ ਇਹ ਕੀ ਕਰਦੇ ਆਪਣੇ ਨਾਲ? ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸ਼ੇਰ ਸਿੰਘ ਘੁਬਾਇਆ, ਉਹਨੇ ਬਰਾਦਰੀ ਵਾਸਤੇ ਕੀ ਕੀਤਾ ਜਾਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਾਸਤੇ ਕੀ ਕੀਤਾ, ਕੀ ਚੀਜ਼ ਉਹ ਲੈ ਕੇ ਆਇਆ। ਸ਼ੇਰ ਸਿੰਘ ਘੁਬਾਇਆ ਜੇ ਸੈਂਟਰ 'ਚ ਜ਼ੋਰ ਲਾਉਂਦਾ, ਸਰਕਾਰ 'ਚ ਰਹੇ, ਉਹਨਾਂ ਨੇ ਆਪਦੇ ਕਾਲਜ ਤੋਂ ਇਲਾਵਾ ਕੁਝ ਲੈ ਕੇ ਆਏ?
ਬਿਲਕੁਲ।
ਕਾਲਜ ਉਹਨਾਂ ਨੇ ਆਪਦਾ ਬਣਾਇਆ। ਲੋਕਾਂ ਦੇ ਉੱਥੇ ਜਿਹੜਾ ਸਕਾਲਰਸ਼ਿਪ ਆਉਂਦੀ ਹੈ, ਜਿੰਨੇ ਬੱਚਿਆਂ ਦੀ ਸਕਾਲਰਸ਼ਿਪ ਆਉਂਦੀ ਹੈ, ਤੁਸੀਂ ਉਹ ਚੈੱਕ ਕਰ ਲਓ ਵੀ ਓਨੇ ਬੱਚੇ ਉੱਥੇ ਪੜ੍ਹਦੇ ਆ, ਓਨੇ ਬੱਚੇ ਹਾਜ਼ਰ ਹੁੰਦੇ ਆ। ਇਹ ਮੁਸ਼ਕਲ ਗੱਲ ਹੈ, ਸਮਰਥਨ ਨਹੀਂ ਹੋ ਸਕਦਾ। ਅੰਗਰੇਜ਼ ਸਿੰਘ ਦਾ ਜ਼ਰੂਰ ਕਰ ਸਕਦੇ ਆ, ਨਵਾਂ ਚਿਹਰਾ ਉੱਠਿਆ, ਸ਼ਾਇਦ ਉਹਦਾ ਕਰ ਸਕਦੇ ਆ, ਪਰ ਅਸੀਂ ਕੈਂਡੀਡੇਟ ਵੇਖਣਾ ਕਿਹੜਾ ਚੰਗਾ। ਸਾਨੂੰ ਬਰਾਦਰੀ, ਸੁਣੋ।
ਕਰ ਰਹੇ ਹੋ, ਤੁਹਾਡੇ ਲੋਕ ਤੁਹਾਨੂੰ ਕਹਿਣ ਵੀ ਤੁਸੀਂ ਉੱਠੋ, ਦਿਨ ਤਾਂ ਵਿੱਚ ਗਿਣਤੀ ਦੇ ਹੀ ਰਹਿ ਗਏ ਨੇ।
ਗਿਣਤੀ ਦੇ ਦਿਨ ਰਹਿ ਗਏ। ਮੈਂ ਵੇਖੋ ਅੱਜ ਵੀ ਜਾਣਾ ਸੀ, ਤੁਹਾਡਾ ਫੋਨ ਆ ਗਿਆ ਹਨਾ ਵੀ ਆਪਾਂ ਇੰਟਰਵਿਊ ਕਰਨੀ ਹੈ। ਮੈਂ ਅੱਜ ਵੀ ਫਿਰੋਜ਼ਪੁਰ ਚੱਲਿਆ ਸੀ। ਮੈਂ ਲੋਕਾਂ 'ਚ ਜਦੋਂ ਤੱਕ ਦੌੜ ਮੁੱਕਦੀ ਨਹੀਂ, खेल तब तक खेलेंगे जब तक जीतेंगे नहीं।
ਚਲੋ, ਇਹ ਹੁਣ ਕਿਸੇ ਨਾ ਕਿਸੇ ਸਿੱਧੇ ਜਾਂ ਅਸਿੱਧੇ ਰੂਪ 'ਚ ਕਿਹਾ ਜਾ ਸਕਦਾ ਹੈ ਕਿ ਅਸੀਂ ਕੱਲ੍ਹ ਨੂੰ ਦਾਅਵੇਦਾਰ ਹੋ ਸਕਦੇ ਹਾਂ ਉਮੀਦਵਾਰ।
ਦੇਖੋ, ਡੈਮੋਕ੍ਰੈਟਿਕ ਰਾਈਟ ਹੈ, ਤੁਸੀਂ ਵੀ ਹੋ ਸਕਦੇ ਹੋ, ਮੈਂ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ ਹੈ। ਜੇ ਅੰਗਰੇਜ਼ ਸਿੰਘ ਲੜ ਰਹੇ ਇਲੈਕਸ਼ਨ, ਸ਼ੇਰ ਸਿੰਘ ਲੜ ਰਹੇ ਹੈ, party just like a symbol, ਜਿਵੇਂ ਆਪਾਂ ਕਹਿੰਦੇ age just like a number, party ਦਾ ਇੱਕ ਸਿੰਬਲ ਹੈ। ਮੈਨੂੰ ਚੋਣ ਨਿਸ਼ਾਨ ਟਰੈਕਟਰ ਮਿਲਿਆ ਸੀਗਾ, ਤੁਹਾਡਾ ਹੱਥ ਵੀ ਹੋ ਸਕਦਾ, ਤੁਹਾਡਾ ਫੁੱਲ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਲੋਕਾਂ ਦੀ ਸੋਚ ਨੂੰ ਬਦਲਣ ਦਾ ਟਾਈਮ ਹੈ।
ਨਹੀਂ, ਪਰ ਜਿਵੇਂ ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਜੇ ਲੋਕ ਤੁਹਾਨੂੰ ਕਹਿੰਦੇ ਨੇ ਤਾਂ ਫਿਰ ਤੁਸੀਂ ਲੜ ਸਕਦੇ ਹੋ?
ਬਿਲਕੁਲ, ਜੇ ਲੋਕਾਂ ਦਾ ਆਸ਼ੀਰਵਾਦ ਮਿਲਿਆ ਤੇ ਗੁਰੂ ਮਹਾਰਾਜ ਨੇ ਆਸ਼ੀਰਵਾਦ ਦੇਤਾ ਤਾਂ ਜ਼ਰੂਰ ਲੜਾਂਗੇ। ਦੇਖੋ ਜੀ, ਇਹ ਗੱਲ ਸੱਚ ਸੀ ਵੀ ਅਸੀਂ ਅਕਾਲੀ ਦਲ ਸੀ ਤੇ ਘੁਬਾਇਆ ਪਰਿਵਾਰ ਦੇ ਨਾਲ ਸੀ, ਨਾਲ ਹੀ ਅਸੀਂ ਕਾਂਗਰਸ ਦੇ ਵਿੱਚ ਆ ਗਏ। ਸਾਡਾ ਕਾਂਗਰਸ ਛੱਡਣ ਦਾ ਕੋਈ ਮਨ ਨਹੀਂ ਸੀ, ਨਾ ਹੀ ਦਲ ਬਦਲਣ ਦਾ ਮੇਰਾ ਕੋਈ ਮੂਡ ਸੀ, ਨਾ ਇਰਾਦਾ ਸੀ, ਅਸੀਂ ਨਹੀਂ ਛੱਡਣੀ ਸੀ ਪਾਰਟੀ। ਜਦੋਂ ਮੈਂ ਇੱਕ ਆਜ਼ਾਦ ਇਲੈਕਸ਼ਨ ਲੜਿਆ, ਆਜ਼ਾਦ ਇਲੈਕਸ਼ਨ ਲੜਨ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਰੀਜੁਆਇਨ ਕਰ ਲਈ। ਮੈਂ ਐਜ਼ ਏ ਯੂਥ ਕਾਂਗਰਸ ਦਾ ਬਲਾਕ ਪ੍ਰਧਾਨ ਵੀ ਰਿਹਾ, ਮੈਂ ਲੋਕਾਂ ਦੇ ਵਿੱਚ ਵਿਚਰਿਆ ਵੀ ਹਾਂ, ਸੇਵਾ ਵੀ ਕੀਤੀ, ਲੋਕਾਂ ਦੇ ਕੰਮ ਵੀ ਕਰਾਏ। ਉਸ ਦੇ ਬਾਵਜੂਦ ਮੇਰੇ ਫਾਦਰ ਸਾਹਿਬ ਦੀ ਦਵਿੰਦਰ ਘੁਬਾਇਆ, ਸ਼ੇਰ ਸਿੰਘ ਘੁਬਾਇਆ ਵੱਲੋਂ ਟ੍ਰਾਂਸਫਰ ਕਰਾ ਦਿੱਤੀ ਜਾਂਦੀ ਹੈ ਮਲੋਟ।
ਸਿਫਾਰਿਸ਼ ਇਹਨਾਂ ਨੇ ਗੁਰਦਾਸਪੁਰ ਦੀ ਕੀਤੀ ਸੀ ਜੀ। ਪਰ ਮੇਰੇ ਫਾਦਰ ਸਾਹਿਬ ਦਾ ਲਾਸਟ ਈਅਰ ਰਹਿ ਗਿਆ ਸੀ, ਇਸ ਕਰਕੇ ਉਹਨਾਂ ਨੂੰ ਡਿਸਟ੍ਰਿਕਟ ਨਹੀਂ ਚੇਂਜ ਕਰ ਸਕਦੇ ਸੀ, ਜਿਹੜੀ ਡਿਵੀਜ਼ਨ ਨਹੀਂ ਚੇਂਜ ਕਰ ਸਕਦੇ ਸੀ, ਇਸ ਕਰਕੇ ਉਹਨਾਂ ਨੂੰ ਮਲੋਟ ਟ੍ਰਾਂਸਫਰ ਕੀਤਾ ਗਿਆ। ਬਸ ਮੋਟਿਵ ਸੀ, ਮੇਰਾ ਨਹੀਂ ਮਨ ਕਰਦਾ ਵੀ ਮੈਂ ਕਿਸੇ ਦੇ ਨਾਲ ਤੁਰਾਂ। ਦੇਖੋ, ਹੁਣ 2 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਆਈ। ਆਮ ਆਦਮੀ ਪਾਰਟੀ ਦਾ ਮੁੱਖ ਵਿਸ਼ਾ ਇਹ ਸੀ ਵੀ ਅਸੀਂ ਲੋਕਾਂ ਨੂੰ ਐਜੂਕੇਸ਼ਨ ਫ੍ਰੀ ਦਿਆਂਗੇ, ਅਸੀਂ ਸਿਹਤ ਸੁਵਿਧਾਵਾਂ ਫ੍ਰੀ ਦਿਆਂਗੇ। ਕਿਤੇ ਨਾ ਕਿਤੇ ਸਿਹਤ ਸੁਵਿਧਾਵਾਂ 'ਚ ਫਰਕ ਆ ਰਿਹਾ ਹੈ, ਪਰ ਐਜੂਕੇਸ਼ਨ ਦੇ ਨਾਮ ਤੇ ਫਾਜ਼ਿਲਕਾ 'ਚ ਕੋਈ ਫਰਕ ਨਹੀਂ ਆਇਆ। ਆਪਾਂ ਇੱਕ ਲਾਇਬ੍ਰੇਰੀ ਹੈ ਰੈੱਡ ਕ੍ਰੋਸ ਦੀ, ਲਾਇਬ੍ਰੇਰੀ ਜੋ ਸ਼ੁਰੂ ਹੋਈ, ਉਹਦਾ 3 ਤੋਂ ਲੈ ਕੇ 500 ਤੱਕ ਉਹਦਾ ਪਰ ਮੰਥ ਚਾਰਜਿਸ ਸੀਗੇ।
ਬਿਲਕੁਲ।
ਅੱਜ ਇੱਕ ਸਰਕਾਰੀ ਲਾਇਬ੍ਰੇਰੀ 1000 ਰੁਪਏ 3 ਘੰਟੇ ਦੇ ਲੈ ਰਹੇ ਹੈ। ਉਹਨੂੰ ਤੁਸੀਂ ਕੀ ਸੋਚਦੇ ਹੋ? ਸਰਕਾਰੀ ਕੰਮ ਹੈ, ਜਵਾਕਾਂ ਨੇ ਪੜ੍ਹਨਾ ਹੈ, ਉੱਥੇ ਮਜ਼ਦੂਰ ਦੇ ਜਵਾਕ ਨੇ ਵੀ ਪੜ੍ਹਨਾ ਆ ਕੇ, ਹਨਾ, ਉੱਥੇ ਸ਼ਾਹੂਕਾਰ ਦੇ ਜਵਾਕ ਨੇ ਪੜ੍ਹਨਾ, ਰੇਹੜੀ ਵਾਲੇ ਦੇ ਜਵਾਕ ਨੇ ਪੜ੍ਹਨਾ ਹੈ। ਮੈਂ ਪਰਸੋਂ ਰਾਤ ਵੀ ਬੈਠ ਕੇ ਆਇਆ, ਮੈਂ ਡਿਸਕਸ ਕਰਕੇ ਆਇਆ ਵੀ ਐਮਐਲਏ ਸਾਹਿਬ, ਆਪਾਂ ਲੋਕਾਂ ਦੇ ਵਿੱਚ ਕੀ ਲੈ ਕੇ ਜਾਵਾਂਗੇ? ਜੇ ਆਪਾਂ ਵੋਟ ਮੰਗੀ ਐਜੂਕੇਸ਼ਨ ਦੇ ਨਾਮ ਤੇ, ਹੈਲਥ ਦੇ ਨਾਮ ਤੇ, ਐਟ ਲੀਸਟ ਇੱਕ ਆਪਾਂ ਐਜੂਕੇਸ਼ਨ ਤਾਂ ਦੇ ਸਕਦੇ ਹਾਂ ਨਾ। ਜਿਹੜੀ ਸਰਕਾਰੀ ਲਾਇਬ੍ਰੇਰੀ ਹੈ, ਸਰਕਾਰੀ ਲਾਇਬ੍ਰੇਰੀ ਜ਼ਿਆਦਾ ਨਹੀਂ, ਤੁਸੀਂ ਜੇ ਮੇਨਟੇਨੈਂਸ ਚਾਰਜਿਸ ਰੱਖਣੇ ਆ, 100 ਰੁਪਏ ਰੱਖ ਲਓ, 200 ਰੁਪਏ ਰੱਖ ਲਓ। ਲੋਕ ਕਾਪੀ ਨਾ ਕਰਨ ਤਾਂ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ।
ਜੀ।
ਜਦੋਂ ਵੇਖੋ ਮੈਨੀਫੈਸਟੋ ਮੈਂ ਅਨਾਉਂਸ ਕਰਾਂਗਾ, ਜੇ ਮੈਂ ਇਲੈਕਸ਼ਨ ਲੜਨ ਦਾ ਸਬੱਬ ਬਣ ਗਿਆ।
ਮੁੱਦਾ ਕੀ ਰਹੇਗਾ?
ਮੁੱਦਾ ਐਜੂਕੇਸ਼ਨ, ਸਾਫ਼ ਪਾਣੀ ਤੇ ਐਜੂਕੇਸ਼ਨ। ਵੇਖੋ, ਅੱਜ ਟਾਈਮ ਹੈ, ਮੇਰੀ ਜੋ ਸੋਚ ਲਾਇਬ੍ਰੇਰੀ ਨੂੰ ਤੁਹਾਨੂੰ ਮੈਂ ਦੱਸੀ ਹੈ, ਮੈਂ ਚਾਹਨਾ ਵੀ ਇੱਕ ਐਮਪੀ ਜ਼ਿਆਦਾ ਨਹੀਂ, ਨੌ ਹਲਕਿਆਂ 'ਚ 5 ਕਰੋੜ ਰੁਪਏ ਇੱਕ ਸਾਲ ਦਾ ਆਉਂਦਾ ਇੱਕ ਐਮਪੀ, ਜ਼ਿਆਦਾ ਕੁਝ ਨਾ ਕਰੇ। ਵੇਖੋ, ਗਲੀਆਂ ਬਹੁਤ ਬਣ ਗਈਆਂ, ਨਾਲੀਆਂ ਬਹੁਤ ਬਣ ਗਈਆਂ, ਲੋਕਾਂ ਨੂੰ ਆਪਾਂ ਬਹੁਤ ਕੁਝ ਦੇ ਲਿਆ। ਅੱਜ ਟਾਈਮ ਹੈ ਪੜ੍ਹਾਉਣ ਦਾ। ਲੀਡਰ ਇਸ ਕਰਕੇ ਕਿਸੇ ਨੂੰ ਪੜ੍ਹਾ ਕੇ ਰਾਜੀ ਨਹੀਂ ਕਿ ਇਹ ਕੱਲ੍ਹ ਨੂੰ ਅੱਗੇ ਆ ਜਾਣਗੇ, ਜਿਵੇਂ ਮੈਂ ਆ ਗਿਆ, ਇਹ ਆ ਕੇ ਸਾਡੇ ਸਿਰ ਤੇ ਉਹ ਚੜ੍ਹ ਕੇ ਬਹਿ ਜਾਣਗੇ, ਸਾਡੇ ਤੋਂ ਚੰਗੀਆਂ ਸੋਚ ਲੈ ਕੇ ਆਣਗੇ, ਚੰਗੀ ਸਿੱਖਿਆ ਦੇਣਗੇ। ਅਬਰੋਲ ਸਾਹਿਬ, ਤੁਸੀਂ ਵੀ ਟੀਚਿੰਗ ਲਾਈਨ 'ਚ ਰਹੇ ਹੋ। ਕਈ ਗਵਰਨਮੈਂਟ ਟੀਚਰ ਨੇ, ਕਈ ਗਵਰਨਮੈਂਟ ਸਟਾਫ 'ਚ, ਕੋਈ ਕਿਸੇ ਡਿਪਾਰਟਮੈਂਟ 'ਚ, ਕਿਸੇ ਡਿਪਾਰਟਮੈਂਟ 'ਚ, ਸਾਰਿਆਂ ਦੀ ਸੋਚ ਹੈ ਕਿ ਸਾਡੇ ਕੋਲ ਇੱਕ ਪਲੇਸ ਹੋਵੇ, ਅਸੀਂ ਸਿੱਖਿਆ ਆਪਦੀ ਵੰਡ ਸਕੀਏ। ਤੁਹਾਡੀ ਇੱਕ ਇਹ ਚੀਜ਼ ਹੈ ਜਿਹੜੀ ਵੰਡਣ ਨਾਲ ਕਦੇ ਖਤਮ ਨਹੀਂ ਹੁੰਦੀ। ਤੁਸੀਂ ਜਿੰਨਾ ਇਹਨੂੰ ਫੈਲਾ ਸਕਦੇ ਹੋ ਫੈਲਾਓ। ਤੁਹਾਡੇ ਕੋਲੇ ਗਿਆਨ ਹੈ, ਤੁਸੀਂ ਆਪਦਾ ਗਿਆਨ ਕਿਸੇ ਜਗ੍ਹਾ ਤੇ ਦੇਣਾ ਚਾਹੁੰਦੇ ਹੋ, ਕਿਵੇਂ ਦਿਓਗੇ? ਤੁਹਾਡੇ ਕੋਲ ਇੱਕ ਪਲੇਸ ਤਾਂ ਹੋਣਾ ਚਾਹੀਦਾ ਨਾ। ਕਿਤੇ ਨਾ ਕਿਤੇ ਤੁਸੀਂ ਆਪਦੇ ਘਰ 'ਚ ਨਹੀਂ ਦੇ ਸਕਦੇ, ਹਰੇਕ ਦੀ ਕਿਸੇ ਦੇ ਕਿਸੇ ਘਰ 'ਚ ਮਜਬੂਰੀ ਹੁੰਦੀ ਹੈ, ਪਰ ਸਰਕਾਰ ਤਾਂ ਇਹ ਚੀਜ਼ ਚਾਹ ਸਕਦੀ ਹੈ, ਇੱਕ ਐਮਪੀ ਇਹ ਚੀਜ਼ ਚਾਹ ਸਕਦਾ ਹੈ ਕਿ ਮੈਂ ਇੱਕ ਆਡੀਟੋਰੀਅਮ ਬਣਾ ਦਿਆਂ, ਮੈਂ ਇੱਕ ਹਾਲ ਬਣਾ ਦਿਆਂ, ਮੈਂ ਇੱਕ ਲਾਇਬ੍ਰੇਰੀ ਬਣਾ ਦਿਆਂ ਜਿੱਥੇ ਜਵਾਕ ਫ੍ਰੀ ਪੜ੍ਹਨ, ਉੱਥੇ ਗੈਸਟ ਲੈਕਚਰ ਕੋਈ ਵੀ ਦੇ ਸਕਦਾ ਹੋਵੇ। ਮੈਂ ਨੌ ਦੇ ਨੌ ਹਲਕਿਆਂ 'ਚ ਗਰੰਟੀ ਕਰਦਾ, ਮੈਂ ਸਟਾਮ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। ਮੈਂ 9 ਦੇ 9 ਹਲਕਿਆਂ 'ਚ ਆਡੀਟੋਰੀਅਮ ਬਣਾਉਂਗਾ ਤੇ ਸਿਰਫ ਸਟੱਡੀ ਦੇ ਵਾਸਤੇ ਬਣਾਉਂਗਾ। 9 ਦੇ 9 ਹਲਕਿਆਂ 'ਚ ਲਾਇਬ੍ਰੇਰੀ ਹੋਊਗੀ ਤੇ 9 ਦੇ 9 ਹਲਕਿਆਂ 'ਚ ਗੈਸਟ ਲੈਕਚਰ ਲੱਗਿਆ ਕਰਨਗੇ ਤੇ ਫਿਰੋਜ਼ਪੁਰ ਦੇ ਵਿੱਚੋਂ ਸਭ ਤੋਂ ਵੱਧ ਲੋਕ ਨੌਕਰੀ ਕਰਦੇ ਹੋਣਗੇ, ਗਵਰਨਮੈਂਟ ਜੌਬ 'ਚ ਹੋਣਗੇ, ਗਵਰਨਮੈਂਟ ਸੈਕਟਰ 'ਚ ਹੋਣਗੇ।
ਚਲੋ, ਅਸੀਂ ABN ਵੱਲੋਂ, ABN ਦੀ ਟੀਮ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਹੈ ਕਿ ਲੋਕ ਤੁਹਾਡੇ ਨਾਲ ਰਹਿਣ। ਤੁਹਾਡਾ ਸਮਾਂ ਲਿਆ, ਉਸ ਲਈ ਧੰਨਵਾਦ।
Thank you, thank you.
ਇਹ ਸੀ ਸਾਡੇ ਨਾਲ ਫਾਜ਼ਿਲਕਾ ਦੇ ਯੂਥ, ਫਾਜ਼ਿਲਕਾ ਦੇ ਸਮਾਜ ਸੇਵੀ, ਫਾਜ਼ਿਲਕਾ ਦੇ ਲੋਕਾਂ ਲਈ ਕੰਮ ਕਰਨ ਵਾਲੇ SURINDER PAL ਸਿੰਘ CHINDA (GHOGA), ਜਿਨ੍ਹਾਂ ਨੇ ਕਿਹਾ ਕਿ ਰਾਏ ਸਿੱਖ ਬਰਾਦਰੀ, ਅਰੋੜਾ ਬਰਾਦਰੀ, ਅਗਰਵਾਲ ਬਰਾਦਰੀ, ਖੱਤਰੀ ਬਰਾਦਰੀ, ਕੰਬੋਹ ਬਰਾਦਰੀ, ਬਰਾਦਰੀਵਾਦ ਤੋਂ ਉੱਪਰ ਉੱਠ ਕੇ ਹਰੇਕ ਨਾਲ ਸਾਂਝ ਹੈ, ਹਰੇਕ ਨਾਲ ਰਿਸ਼ਤੇਦਾਰੀ ਹੈ, ਉੱਪਰ ਉੱਠ ਕੇ ਲੋਕਾਂ ਦੇ ਹਿੱਤਾਂ ਦੀ ਰੱਖਿਆ ਕਰਨ ਵਾਲੇ ਨੂੰ ਵੀ ਵੋਟ ਪਾਣੀ ਚਾਹੀਦੀ ਹੈ। ਉਹ ਵੀ ਲੋਕਾਂ 'ਚ ਮਿਲ ਰਹੇ ਹਨ। ਜੇ ਲੋਕਾਂ ਨੇ ਉਹਨੂੰ ਕਿਹਾ, ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਲੋਕਾਂ ਦਾ ਉਹਨਾਂ ਨੂੰ ਪਿਆਰ ਮਿਲਿਆ, ਤਾਂ ਉਹ ਵੀ ਆਉਣ ਵਾਲੇ ਸਮੇਂ ਵਿੱਚ ਆਪਦਾ ਬਿਗੁਲ ਵਜਾਣਗੇ ਅਤੇ ਆਪਦਾ ਚੁਣਾਵੀ ਭਵਿੱਖ ਤੈਅ ਕਰਨਗੇ। ਇੱਥੇ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਵੀ ਦੁਆਪਰ ਯੁੱਗ ਤੋਂ ਚੱਲਦਾ ਆਉਂਦਾ ਵੀ ਕ੍ਰਿਸ਼ਨ ਤੇ ਕੰਸ ਮਾਮਾ, ਪਰ ਉਹਨਾਂ ਨੇ ਡੈਫੀਨੇਸ਼ਨ ਬਦਲਤੀ। ਉਹਨਾਂ ਨੇ ਪਿਓ ਪੁੱਤਰ ਨੂੰ ਕੰਸ ਦੇ ਤੌਰ ਤੇ ਪੇਸ਼ ਕਰਕੇ ਦੱਸਿਆ ਵੀ ਉਹ ਨਾ ਹੁੰਦੇ ਤਾਂ ਇਹ ਹੁੰਦਾ। ਹੋਰ ਇਸੇ ਤਰ੍ਹਾਂ ਜਾਣਨ ਲਈ ਸਾਡੇ ਨਾਲ ਬਣੇ ਰਹੋ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।